ਹਾਂਜੀ, ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਹੁਣ ਆਪਾਂ ਡੇਲੀ ਤੁਹਾਡੇ ਲਈ ਇੱਕ 85 ਸਪੀਡ ਤੇ test ਤਿਆਰ ਕਰਿਆ ਕਰਾਂਗੇ ਤੇ ਧਿਆਨ ਨਾਲ ਕਰਨਾ, ਕਿਉਂਕਿ ਪੇਪਰ ਨੇੜੇ ਆ। ਨਾਲ ਪੰਜਾਬੀ ਦੇ ਪੇਪਰ ਤੇ ਵੀ ਜ਼ੋਰ ਦੇਣਾ ਤੁਸੀਂ। ਤੇ ਇਹਦੇ ਵਿੱਚ ਹੁਣ ਆਪਾਂ ਦੋਨੋਂ ਅਲੱਗ-ਅਲੱਗ ਪੈਰੇ ਕਰਿਆ ਕਰਾਂਗੇ, ਜਿਵੇਂ ਆਪਾਂ ਇੱਕ test ਦੇ ਵਿੱਚ ਕਰਦੇ ਹੁੰਦੇ ਆ। ਚਲੋ ਹੁਣ ਰੈਡੀ ਹੋ ਜਾਓ, ਆਪਾਂ ਬੋਲਣ ਲੱਗਦੇ ਹਾਂ। ਤੇ ਬ੍ਰੇਕ 10 ਸਕਿੰਟਾਂ ਦੀ ਮਿਲਿਆ ਕਰੂ, ਉਹ 'ਚ ਵੀਡੀਓ ਰੋਕ ਕੇ ਤੁਸੀਂ 2 ਮਿੰਟ ਲੈ ਲਿਆ ਕਰੋ। ਚਲੋ ਰੈਡੀ ਹੋ ਹੁਣ, ਰੈਡੀ।
ਤੇਜ਼ ਦੌੜਦੀ ਜ਼ਿੰਦਗੀ ਦੇ ਭੀੜ ਭੜੱਕੇ ਅਤੇ ਸ਼ੋਰ ਸ਼ਰਾਬੇ ਤੋਂ ਪਰੇ ਕਦੇ ਕੁਦਰਤ ਨੂੰ ਨੇੜਿਓਂ ਤੱਕੀਏ ਤਾਂ ਮਨ ਸੱਚਮੁੱਚ ਵਿਸਮਾਦ ਵਿੱਚ ਆ ਜਾਂਦਾ ਹੈ ਡੰਡੀ। ਕੁਦਰਤ ਵਿੱਚ ਛੁਪ ਬੈਠੇ ਕਾਦਰ ਨੂੰ ਨਮਸਕਾਰ ਕਰਦਾ ਹੈ ਡੰਡੀ। ਸਹਿਜ ਅਤੇ ਆਨੰਦ ਦੇ ਉਹ ਪਲ ਜ਼ਿੰਦਗੀ ਦਾ ਅਨਮੋਲ, ਸਾਂਭਣਯੋਗ ਕੀਮਤੀ ਸਰਮਾਇਆ ਬਣ ਜਾਂਦੇ ਹਨ ਡੰਡੀ। ਸਭ ਤੋਂ ਪਹਿਲਾਂ ਊਰਜਾ ਦੇ ਮੁੱਖ ਸਰੋਤ ਸੂਰਜ ਨੂੰ ਤੱਕੋ, ਜੋ ਅਰਬਾਂ ਖਰਬਾਂ ਸਾਲਾਂ ਤੋਂ ਬਿਨਾਂ ਕਿਸੇ ਵਿਤਕਰੇ ਦੇ ਸਭ ਨੂੰ ਜੀਵਨ ਦਾਨ ਦੇ ਰਿਹਾ ਹੈ ਡੰਡੀ। ਸੱਚਮੁੱਚ ਦੇਣਾ ਹੀ ਜੀਵਨ ਹੈ ਅਤੇ ਉਹ ਵੀ ਕਿਸੇ ਤਰ੍ਹਾਂ ਦੇ ਵਿਤਕਰੇ ਤੋਂ ਬਿਨਾਂ ਡੰਡੀ। ਹਵਾ, ਪਾਣੀ ਅਤੇ ਧਰਤ ਨੇ ਵੀ ਸਮਦ੍ਰਿਸ਼ਟੀ ਸੂਰਜ ਤੋਂ ਹੀ ਸਿੱਖੀ ਲੱਗਦੀ ਹੈ ਡੰਡੀ। ਅਸੀਂ ਇਹਨਾਂ ਦੀਆਂ ਦਾਤਾਂ ਨੂੰ ਮਾਣਦੇ ਹੋਏ ਵੀ ਕਿਉਂ ਵਖਰੇਵਿਆਂ ਵਿੱਚ ਪੈ ਜਾਂਦੇ ਹਾਂ? ਕਿਉਂ ਨਹੀਂ ਇਹਨਾਂ ਕੁਦਰਤੀ ਦਾਤਾਂ ਵਾਂਗ ਆਪਣੀ ਸੋਚ ਨੂੰ ਸਰਬੱਤ ਲਈ ਇੱਕੋ ਜਿਹੀ ਰੱਖਦੇ? ਆਓ ਗਗਨਚੁੰਬੀ ਪਰਬਤਾਂ ਦੀ ਗੱਲ ਕਰੀਏ ਡੰਡੀ। ਇੱਕ ਪਾਸੇ ਧਰਤ ਨਾਲ ਸਾਂਝ ਰੱਖਦੇ, ਅਸਮਾਨ ਨਾਲ ਗੱਲਾਂ ਕਰਦੇ ਹੋਏ ਇਹ ਪਰਬਤ ਸਾਨੂੰ ਅਡੋਲਤਾ ਅਤੇ ਦ੍ਰਿੜ ਵਿਸ਼ਵਾਸ ਦੀ ਪ੍ਰੇਰਨਾ ਦਿੰਦੇ ਹਨ ਡੰਡੀ। ਇਹਨਾਂ ਦੀ ਕੁੱਖ ਵਿੱਚੋਂ ਸ਼ੂਕਦੀਆਂ ਨਦੀਆਂ ਜੋ ਮੈਦਾਨਾਂ ਵੱਲ ਆ ਰਹੀਆਂ ਹਨ, ਸਾਨੂੰ ਸਦਾ ਚੱਲਦੇ ਰਹਿਣ ਦਾ ਸੰਦੇਸ਼ ਦਿੰਦੀਆਂ ਹਨ ਡੰਡੀ। ਚੱਲਦੇ ਰਹਿਣਾ ਹੀ ਜੀਵਨ ਹੈ ਅਤੇ ਰੁਕਣਾ ਮੌਤ ਡੰਡੀ। ਹਰ ਨਦੀ ਦੀ ਆਖਰੀ ਮੰਜ਼ਿਲ ਸਮੁੰਦਰ ਵਿੱਚ ਸਮਾ ਜਾਣਾ ਹੈ ਡੰਡੀ। ਜਿੰਨੀ ਦੇਰ ਵੇਗ ਨਾਲ ਚੱਲਦੀ ਰਹਿੰਦੀ ਹੈ, ਹਾਂਜੀ, ਰੈਡੀ। ਪੱਤਰਕਾਰ ਕੁਲਦੀਪ ਸਿੰਘ ਵਿਰਦੀ, ਜੋ ਹੁਣ ਇਸ ਦੁਨੀਆ ਵਿੱਚ ਨਹੀਂ ਹਨ ਡੰਡੀ, ਹਮੇਸ਼ਾ ਚੀਕਵੇਂ ਹਾਰਨ ਪ੍ਰੈਸ਼ਰ ਉੱਤੇ ਰੋਕ ਲਗਾਉਣ ਲਈ ਖ਼ਬਰਾਂ ਪ੍ਰਕਾਸ਼ਿਤ ਕਰਦੇ ਰਹਿੰਦੇ ਸਨ ਡੰਡੀ। ਉਹਨਾਂ ਦਾ ਕਹਿਣਾ ਹੁੰਦਾ ਸੀ ਕਿ ਕੰਨ ਪਾੜਵੇਂ ਅਤੇ ਚੀਕਵੇਂ ਪ੍ਰੈਸ਼ਰ ਹਾਰਨ ਜਿੱਥੇ ਕੰਨਾਂ ਲਈ ਘਾਤਕ ਹਨ, ਉੱਥੇ ਵਜਾਉਣ ਨਾਲ ਦੁਪਹੀਆ ਵਾਹਨ ਚਾਲਕ ਘਬਰਾ ਜਾਂਦੇ ਹਨ ਅਤੇ ਹਾਦਸੇ ਵਾਪਰਦੇ ਹਨ ਡੰਡੀ। ਉਦੋਂ ਉਹਨਾਂ ਦੀ ਖ਼ਬਰ ਕਈ ਵਾਰ ਮੈਂ ਪੜ੍ਹੀ, ਪਰ ਬਹੁਤਾ ਧਿਆਨ ਨਹੀਂ ਦਿੱਤਾ ਡੰਡੀ। ਆਹ ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ ਮੈਨੂੰ ਲੁਧਿਆਣਾ ਤੋਂ ਚੰਡੀਗੜ੍ਹ ਬੱਸ ਰਾਹੀਂ ਜਾਣਾ ਪੈ ਗਿਆ ਡੰਡੀ। ਸਰਕਾਰੀ ਬੱਸ ਵਿੱਚ ਮੈਂ ਡਰਾਈਵਰ ਸੀਟ ਤੋਂ ਪਿਛਲੀ ਸੀਟ ਉੱਤੇ ਬੈਠ ਗਿਆ ਡੰਡੀ। ਬੱਸ ਫਿਰ ਕੀ ਸੀ, ਡਰਾਈਵਰ ਨੇ ਬਹੁਤ ਹੀ ਤਿੱਖੀ ਆਵਾਜ਼ ਵਾਲਾ ਚੀਕਵਾਂ ਹਾਰਨ ਪ੍ਰੈਸ਼ਰ ਲਗਾਇਆ ਹੋਇਆ ਸੀ ਡੰਡੀ। ਵਾਰ-ਵਾਰ ਹਾਰਨ ਵਜਾ ਕੇ ਉਸ ਮੈਨੂੰ ਹੀ ਨਹੀਂ, ਸਗੋਂ ਸਾਰੀਆਂ ਸਵਾਰੀਆਂ ਨੂੰ ਪਰੇਸ਼ਾਨ ਕਰ ਦਿੱਤਾ ਡੰਡੀ। ਥਾਂ-ਥਾਂ ਰੁਕਦੀ ਬੱਸ ਚੰਡੀਗੜ੍ਹ ਪੁੱਜੀ ਡੰਡੀ। ਮੈਂ ਬੱਸ ਡਰਾਈਵਰ ਨੂੰ ਕਿਹਾ ਸੀ, "ਵੀਰ ਜੀ, ਹਾਰਨ ਬਹੁਤ ਤਿੱਖਾ ਹੈ ਅਤੇ ਤੁਸੀਂ ਵਜਾਇਆ ਵੀ ਬਹੁਤ ਜ਼ਿਆਦਾ ਹੈ ਡੰਡੀ। ਮੇਰੇ ਤਾਂ ਕੰਨ ਬੋਲੇ ਹੋ ਗਏ ਹਨ ਡੰਡੀ।" ਡਰਾਈਵਰ ਨੇ ਹੱਸਦੇ ਹੋਏ ਕਿਹਾ ਸੀ, "ਕੀ ਕਰੀਏ ਵੀਰ ਜੀ, ਇੰਨਾ ਤਿੱਖਾ ਹਾਰਨ ਹੋਣ ਦੇ ਬਾਵਜੂਦ ਵੀ ਕੋਈ ਸੁਣਦਾ ਨਹੀਂ, ਲੋਕੀਂ ਪਰ੍ਹੇ ਹੀ ਨਹੀਂ ਹੁੰਦੇ, ਅਸੀਂ ਟਾਈਮ ਚੁੱਕਣਾ ਹੁੰਦਾ ਡੰਡੀ। ਹੁਣ ਤੁਸੀਂ ਹੀ ਦੱਸੋ, ਇਸ ਵਿੱਚ ਸਾਡਾ ਕੀ ਕਸੂਰ ਹੈ ਡੰਡੀ।
ਇੱਕ ਭਾਈ ਲੋਕੀਂ ਨੂੰ ਲੋਕੀ ਬੋਲਿਆ ਗਿਆ ਵੀ ਬਿੰਦੀ ਨਹੀਂ ਬੋਲੀ ਗਈ, ਤੇ ਉਹ ਤੁਸੀਂ ਬਿੰਦੀ ਪਾ ਲਿਓ, ਲੋਕੀਂ ਕਰ ਲਿਓ। ਧੰਨਵਾਦ, ਪੰਜਾਬੀ ਜ਼ਿੰਦਾਬਾਦ।